ਨੀ ਉਹ ਬੜਿੰਗ ਤੜਕੇ ਉੜ ਕੇ ਮੈਨੂੰ ਗਾਲਾਂ ਦੇਣ ਲੱਗ ਜੰਦੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕਨੇਡਾ ਚ ਬਰਫ ਪੈ ਗਈ ਭਵੰਤਮਨ ਅਸਤੀਫਾ ਦੇਵੇ ਮੇਰਾ ਇੱਕ ਦੋਸਤ ਹੈ ਕਹਿੰਦਾ ਹੁਣ ਭਵੰਤਮਨ ਨੂੰ ਲਾ ਦਾਂਗੇ ਉਹਨੂੰ ਕੋਈ ਬੰਦਾ ਕਹਿੰਦਾ ਭਵੰਤਮਨ ਨੂੰ ਲਾਦਾ ਉਹ ਕਹਿੰਦਾ ਜਾਲਾ ਹੈ ਇਹ ਵੀ ਐਂ ਲੈ ਜੂ ਲਾ ਦਾਂਗੇ ਨੂੰ ਜੋ ਸਿੱਧੂ ਹਾਇ ਰੱਬ ਉਹ ਬਿਆਹਾਂ ਸ਼ਾਦੀਆਂ ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗੇ ਮੈਂ ਮਤਰਪਿਆਰੇ ਵੀ ਮਤਰਪਿਆਰੇ ਪਤਨੀ ਕੀ ਤੁਹ ਤੂੰ ਬਿਜਲੀ ਮੰਤਰੀ ਬਣਨ ਤੂੰ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਹਾਂ ਪਿਛਲੇ ਦਿਨਾਂ ਚ ਸਾਨੂੰ ਲੁੱਟਿਆ ਤੇ ਕੁੱਟਿਆ ਗਿਆ ਸਾਡੇ ਆਪਣੇ ਦੁਆਰੇ ਹੀ ਸਰਕਾਰਾਂ ਤੇ ਇਹਨਾਂ ਦੋਨਾਂ ਪਾਰਟੀਆਂ ਦੀ ਸੀ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖ ਲਓ ਤੜਕੀ ਉੱਠ ਕੇ ਅਚਾਰ ਜਾਣੇ ਨੇ ਇੱਕ ਤਾਂ ਸੁਖਵੀਰ ਬਾਦਲ ਕਿ ਹੱਸ ਸੰਦੀ ਕੀ ਗੱਲ ਐ ਚ ਅਜੇ ਤਾਂ ਨਾਂ ਹੀ ਲਿਆ ਯਾਰ ਮੈਂ ਲਾ ਫੇਰਾ ਸੁਖਵੀਰ ਵੱਲ ਤਾਂ ਹੀ ਲਿਆ ਜਤਾ ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਾਂ ਮੈਂ ਇਹ ਕੋਮ ਬਾਜਵਾ ਕੋ ਪਤਾ ਨਹੀਂ ਹੋ ਬੜਿੰਗ ਤੜਕੀ ਉੜ ਕੇ ਮੈਨੂੰ ਗਾਣਾ ਦੇਣ ਲੱਗ ਜਾਂਦੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕੈਨੇਡਾ 'ਚ ਬਰਫ ਪੈ ਗਈ ਭਗਵੰਤ ਮਾਨ ਅਸਤੀਫਾ ਦੇਵੇ ਕਾਰਨ ਕੀ ਇਹਦਾ ਮੈਂ ਥੋੜਾ ਜਿਹਾ ਸੋਚੇ ਕਾਰਨ ਕੀ ਇਹਦਾ ਕੋਈ ਗੱਲ ਨਹੀਂ ਹੈ ਲੋਚਨਾ ਕਰ ਲੈਣ ਕੋਈ ਗੱਲ ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਕਾਰਨ ਦਾ ਇਹ ਹੈ ਜੀ ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ ਜਿਹਨੇ 10ਵੀਂ ਸਾਈਕਲ ਤੇ ਚੜ ਕੇ ਗਈਤੀ ਹੋਵੇ ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ ਆਮ ਘਰਾਂ ਦਾ ਇੱਕ ਜੁਆਕ ਸਾਡੀਆਂ ਕੁਰਸੀਆਂ ਤੇ ਕੌਮ ਬਹਿ ਗਿਆ ਆਹ ਦੁੱਖ ਹੋਣਾ ਬਸ ਹੋਰ ਕੋਈ ਦੁੱਖ ਨਹੀਂ ਵੀ ਇੱਥੇ ਤਾਂ ਸਾਡੇ 3 ਪੁੱਤ ਬੰਦੇ ਹੁੰਦੇ ਆ ਇਹ ਕਿਵੇਂ ਆ ਗਏ ਹਰਪਜਨ ਸਿੰਘ ਜੀ ਟੀਓ ਸਾਹਿਬ ਹਟ ਬਿਜਲੀ ਤੇ ਪੀ ਡਬਲਯੂ ਡੀ ਦੋ ਵੱਡੇ ਮਹਿਕਮਿਆਂ ਦੇ ਮੰਤਰੀ ਨੇ ਪਿਤਾ ਜੀ ਕੀ ਕਰਦੇ ਸੀ ਪਤਾ ਵਿਆਹਾਂ ਦੇ ਵਿੱਚ ਜਿਹੜੇ ਬੈਂਡ ਹੁੰਦੇ ਨੇ ਬੈਂਡ ਮਾਸਟਰ ਸੀ ਬੈਂਡ ਮਾਸਟਰ ਦਾ ਮੁੰਡਾ ਉਹ ਪੰਜਾਬ ਦਾ ਮੰਤਰੀ ਬਣ ਗਿਆ ਮંત્રી ਬਣ ਗਿਆ ਤੇ ਫਿਰ ਇਹ ਕਿਵੇਂ ਬਰਦਾਸ਼ਤ ਕਰਨਗੇ ਫਿਰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ ਅਕਾਲੀ ਦਲ ਨੇ ਉਹ ਜਲਾ ਲਈ ਹੁਣ ਯਾਤਰਾ ਕਰੀਏ ਪਰਿਵਾਰ ਬਚਾਓ ਯਾਤਰਾ ਪੰਜਾਬ ਤਾਂ ਹੀ ਨਹੀਂ ਉਹ ਚ ਮਰਾਂ ਦਾ ਬਚਾਇਆ ਪੰਜਾਬ ਉਹਨਾਂ ਤੋਂ ਪਰਿਵਾਰ ਬਚਾਓ ਯਾਤਰਾ ਕਰ ਲਈ ਕੋਈ ਕਿਤੇ ਗਾਲਾਂ ਕਢੀ ਜਾਂਦਾ ਮੈਨੂੰ ਕੋਈ ਕਿਤੇ ਮੈਨੂੰ ਕੋਈ ਪਰਿਵਾਰ ਨਹੀਂ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਜੋ ਮਰਜੀ ਕਰੋ ਇਨਾਂ ਨੇ ਤਾਂ ਨੁਕਸ ਕੱਢਣੀ ਕੱਢੜੇ ਨੇ ਜੀ। ਬਸ ਉਹੀ ਬਸ। ਹੁਣ ਤੁਹਾਨੂੰ ਸੀ ਭਰੇ ਹੋਣ। ਉਹ ਮੇਰਾ ਇੱਕ ਦੋਸਤ ਹੈ। ਕਹਿੰਦਾ ਹੁਣ ਭਵੰਤਮਾਨ ਨੂੰ ਲਾ ਦਾਂਗੇ। ਉਹਨੂੰ ਕੋਈ ਬੰਦਾ ਕਹਿੰਦਾ ਭਵੰਤਮਾਨ ਨੂੰ ਲਾ ਦਾਂ। ਉਹ ਕਹਿੰਦਾ ਜਾ ਲਾ ਇਹ ਵੀ ਐਂ ਲੈ ਜੂ। ਲਾ ਦਾਂਗੇ। ਵੀ ਲੋਕਾਂ ਨੇ ਬਿਠਾਏ ਆ। ਤੁਸੀਂ ਲੋਕਾਂ ਕੋਲ ਜਾਓ ਲੋਕ ਲਾ ਲੈਣੇ। ਲੋਕ ਲਾ ਸਕਦੇ ਨੇ। ਤੁਸੀਂ ਕਿਵੇਂ ਲਾ ਦੋਗੇ? ਸੋ ਇਸ ਕਰਕੇ ਇਹਨਾਂ ਦੀ ਗੱਲਾਂ ਚ ਨਹੀਂ ਆਉਣਾ ਲੱਗੇ ਰਹਿੰਦੇ ਕੋਚ ਕੋਹਰ ਨੀ ਉਸੇ ਤੂੰ ਹਾਇ ਰੱਬਾ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗੇ ਹਨ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਂ ਆਵੇ ਗਾਹਾਂ ਛਾੜ ਦਿੰਦੇ ਨੇ ਕਈ ਵਾਰੀ ਸਾਲ ਦੂਰ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ ਹੈ ਕਹਿੰਦੇ ਖੋਲੇ ਉਹਨਾਂ ਖੋਲੇ ਉਹਨਾਂ ਭੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਨੂੰ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਝ ਆਂਦਾ ਨਾ ਲਵਾਵੇ ਜਵਾਬਸ ਪੈਂਦਾ ਸਹੀ ਹੈ ਨਾ ਉਹ ਲੱਗਿਆ ਰਹਿੰਦਾ ਮਿੱਤਰ ਪਿਆਰੇ ਵੀ ਮਿੱਤਰ ਪਿਆਰੇ ਪਤਨੀ ਕੀ ਵੀ ਤੂੰ ਬਿਜਲੀ ਮੰਤਰੀ ਬਣਨ ਤੂੰ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਆਪਦਾ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸ ਕੱਢਣੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸ ਘੜਦਾ ਸੀ ਹਰ ਗੱਲ 'ਚ ਨੈਗੇਟਿਵਿਟੀ ਹਰ ਗੱਲ 'ਚ ਨੁਕਸ ਘੜਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਘੜਦਾ ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ ਉਹਨੂੰ ਵੀ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਬਜਾਏ ਤੁਰਦਾ ਸੀ ਕਹਿੰਦੇ ਲੈ ਚੋ ਨੀ ਘੜਦਾ ਸਾ ਨੁਕਸ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ ਕੁੱਤਾ ਇਧਰਲੇ ਪਾਸੇ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੁਣ ਦੱਸ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆ ਉਹਨੇ ਤਾਂ ਕੱਢਣੀ ਖੱਢਣਾ ਨੁਕਸਬਾ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ ਤੈਰਨਾ ਨਹੀਂ ਆਉਂਦਾ ਕਹਿੰਦਾ ਸੋ ਮੈਂ ਤਾਂ ਇਦਾਂ ਵੀ ਮੈਂ ਤਾਂ ਇਦਾਂ ਦਈਆ ਮੈਂ ਤਾਂ ਜੋ ਦਿਲ ਤੇ ਹੈ ਉਹੀ ਜ਼ਬਾਨ ਤੇ ਹੈ ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ ਪ੍ਰੋਟੋਕੋਲ ਹੈ ਜੀ ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ ਮੈਂ ਕੀ ਗੱਲ ਜਿੱਦ ਮੇਰੇ ਕੋਲ ਜਵਾਬ ਹੈਗਾ ਕੰਦੇਜੀ ਪਹਿਲਾ ਵਾਲੇ ਮੁੱਖ ਮੰਤਰੀ ਜੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ ਮੈਂ ਕਿਹਾ ਵਰਤਾਂ ਨਹੀਂ ਤਾਂ ਪਹਿਲਾਂ ਵਾਲੇ ਨੇ ਹੁਣ ਵਾਲੇ ਕਿਉਂ ਨਹੀਂ ਹੈਗੇ ਭਰੋ ਮੈਂ ਕਿਹਾ ਮੈਂ ਹੈਗਾ ਜਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜਵਾਬ ਕਿਹੜਾ ਪ੍ਰੋਟੋਕਾਲ